ਆ ਜਾਂਦੇ ਹੋ ਮੂੰਹ ਚੱਕ ਕੇ, ਇਹ ਬਿਆਨ, ਇਹ ਸ਼ਬਦ ਇੰਦਰਜੀਤ ਕੌਰ ਮਾਨ ਯਾਨੀ ਕਿ ਆਮ ਆਦਮੀ ਪਾਰਟੀ ਦੇ MLA ਦੇ ਵੱਲੋਂ ਬੋਲੇ ਗਏ। ਤੇ ਦੂਜੇ ਪਾਸੇ ਉੱਥੇ ਹੀ ਕੱਲ ਹੜ੍ਹਾਂ ਦਾ ਦੌਰਾ ਕਰਨ ਨਿਕਲੇ ਸੀ, ਪਰੰਤੂ ਦੂਜੇ ਪਾਸੇ ਉਹਨਾਂ ਨੇ ਇਹ ਸ਼ਬਦਾਵਲੀ ਜਿਹੜੀ ਕਿ ਕਿਸਾਨ ਜਥੇਬੰਦੀਆਂ ਦੇ ਲਈ ਵਰਤੀ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਇਸ ਸ਼ਬਦਾਵਲੀ ਤੋਂ ਬਾਅਦ ਹੁਣ ਇੱਕ ਹੋਰ ਜਿਹੜਾ ਕਿ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਗਰਮ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਥੋੜੇ ਦਿਨ ਹੋਰ ਠਹਿਰ ਜਾਓ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਅਜਿਹੀ ਸ਼ਬਦਾਵਲੀ ਵਰਤੀ ਦੀ ਕਿਵੇਂ ਆ। ਤੇ ਜਿਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਹੁਣ ਝਾੜੂ ਸਰਕਾਰ ਵਾਲਿਆਂ ਨੂੰ ਸਿੱਧੀ ਚੇਤਾਵਨੀ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਭੁੱਲ ਗਏ ਹੋ, ਤੁਸੀਂ ਆਪਣੀ ਮਰਿਆਦਾ ਭੁੱਲ ਗਏ ਹੋ, ਤੁਹਾਨੂੰ ਕੁਰਸੀਆਂ ਤੇ ਅਸੀਂ ਆਮ ਲੋਕਾਂ ਨੇ ਹੀ ਬਿਠਾਇਆ ਹੈ, ਪਰ ਤੁਸੀਂ ਅੱਜ ਇਹਨਾਂ ਕੁਰਸੀਆਂ ਦੇ ਉੱਤੇ ਬੈਠ ਕੇ ਆਮ ਲੋਕਾਂ ਦੇ ਉੱਤੇ ਹੀ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਹੋ। ਤੇ ਜਿਸ ਤੋਂ ਬਾਅਦ ਹੁਣ ਇੰਦਰਜੀਤ ਕੌਰ ਮਾਨ ਦੇ ਉੱਤੇ ਸਵਾਲ ਖੜੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ, ਆਓ ਤੁਹਾਨੂੰ ਸੁਣਾਉਂਦੇ।
ਹੜ੍ਹਾਂ ਦੀ ਮਾਰ ਨੇ ਪੰਜਾਬ ਦੇ ਬਾਰਾਂ ਜ਼ਿਲ੍ਹੇ ਪੂਰੀ ਤਰ੍ਹਾਂ ਝੰਜੋੜੇ ਪਏ ਆ, ਤਰਾਹ ਤਰਾਹ ਹੋ ਰਹੀ ਆ। ਪਰ ਇਹਦੇ ਵਿੱਚ ਜਿਹੜੇ ਘਟਨਾਕ੍ਰਮ ਸਾਹਮਣੇ ਆ ਰਹੇ ਆ, ਉਹ ਤੁਹਾਡੇ ਨਾਲ ਸਾਂਝੇ ਕਰਨੇ ਆ। ਜਿਵੇਂ ਬੀਬੀ ਇੰਦਰਜੀਤ ਕੌਰ ਮਾਨ ਵੀਰ ਪਿੰਡ ਤੋਂ, ਜਿਹੜੇ ਨਕੋਦਰ ਤੋਂ ਵਿਧਾਇਕ ਨੇ, ਉਹਨਾਂ ਦੀ ਕੱਲ ਜੋ ਭਾਸ਼ਾ ਸੀ ਸਵਾਲ ਕਰਨ ਵਾਲਿਆਂ ਤੇ ਅਤਿ ਨਿੰਦਣਯੋਗ ਆ। ਭੈਣੇ ਮੇਰੀਏ, ਇਹ ਉਹੀ ਲੋਕ ਨੇ ਜਿਨ੍ਹਾਂ ਨੇ ਤੁਹਾਨੂੰ ਮਾਣ ਤਾਣ ਦਿੱਤਾ ਤੇ ਤੁਸੀਂ ਅੱਜ MLA ਸ਼ਿਪ ਦਾ ਨਿੱਘ ਮਾਣ ਰਹੇ ਜੀ। ਤੁਹਾਡੀ ਭਾਸ਼ਾ ਹਰੀਆਂ ਪੱਗਾਂ ਵਾਲੇ ਦੱਸ ਕੇ ਆ ਜਾਂਦੇ ਆ ਮੂੰਹ ਚੁੱਕ ਕੇ, ਇਹ ਸ਼ਬਦ ਜਿਹੜੇ ਆ ਤੁਹਾਨੂੰ ਬਹੁਤ ਮਹਿੰਗੇ ਪੈਣਗੇ। ਔਰ ਦੂਜਾ ਐਪੀਸੋਡ ਜਿਹੜਾ ਪ੍ਰੀਪੇਡ ਸੀ, ਸਾਰਾ ਕੁਝ ਸਕ੍ਰਿਪਟ ਤਿਆਰ ਸੀ, ਉਹਦੇ ਤੇ ਐਉਂ ਲੱਗਾ ਵਾ ਜਦੋਂ ਬੀਬੀ ਫਿਰੋਜ਼ਪੁਰ ਵਾਲੀ ਸਾਈਡ ਤੇ ਭਗਵੰਤ ਸਿੰਘ ਮਾਨ ਜੀ ਨੂੰ ਮਿਲੀ ਆ ਤੇ ਦੋਵਾਂ ਦੇ ਹਾਵ ਭਾਵ ਐ ਦੱਸ ਰਹੇ ਸੀ ਵੀ ਭੈਣਾ ਤੂੰ ਵੀ ਪਖੰਡੀ ਤੇ ਮੈਂ ਵੀ ਪਖੰਡੀ, ਦਿੱਤਾ ਲਿਆ ਮੈਂ ਵੀ ਕੁਝ ਨਹੀਂ ਪੰਜਾਬ ਨੂੰ, ਮਾਰਿਆ ਹੀ ਮਾਰਿਆ ਵਾ, ਤੇ ਰੋਣ ਵੱਲੋਂ ਕਸਰ ਜਿਹੜੀ ਆ ਤੂੰ ਵੀ ਨਹੀਂ ਛੱਡੀ। ਇਹ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਲੋਕ ਵੇਖ ਰਹੇ ਆ, ਇਹਨਾਂ ਦੇ ਦਿਮਾਗ ਦੇ ਵਿੱਚ ਵਾ, ਇਹਨਾਂ ਨੂੰ ਭੁੱਲਿਆ ਭਲਿਆ ਕੁਝ ਨਹੀਂਗਾ। ਅੱਜ ਜੇ ਤੁਸੀਂ ਸਰਵੇ ਕਰਨ ਆਉਂਦੇ ਜੇ, ਰਾਹਤ ਸਮੱਗਰੀ ਲੋਕਾਂ ਦੀ ਮਤਲਬ ਜੇਬ ਦੇ ਵਿੱਚੋਂ, ਟੈਕਸਾਂ ਦੇ ਵਿੱਚੋਂ ਜਿਹੜੇ ਪੈਸੇ ਦੇ ਕੇ ਤੁਸੀਂ ਕਹਿੰਦੇ ਸਰਕਾਰ ਕਰ ਰਹੀ ਆ, ਲੋਕਾਂ ਦੇ ਟੈਕਸਾਂ ਦੇ ਵਿੱਚੋਂ ਤੇਲ, ਲੋਕਾਂ ਦੇ ਟੈਕਸਾਂ ਵਿੱਚੋਂ ਜਾਲ, ਲੋਕਾਂ ਦੇ ਟੈਕਸ ਵਿੱਚੋਂ ਤੁਹਾਡੀਆਂ ਤਨਖਾਹਾਂ ਤੇ ਤੁਹਾਡੇ ਖਰਚੇ, ਉਹਦੇ ਵਿੱਚੋਂ ਵੀ ਅਹਿਸਾਨ ਕਈ ਜਗ੍ਹਾ ਤੇ ਹੋ ਰਹੇ ਆ ਵੀ ਅਸੀਂ ਕਰ ਰਹੇ ਆ। ਅਸੀਂ ਤੁਸੀਂ ਵਾਲੀ ਗੱਲ ਜਿਹੜੀ ਉਹ ਛੱਡੋ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੋਕਾਂ ਨੇ ਜਿਹੜੇ ਮੁੱਠੀਆਂ ਮੀਚ ਕੇ ਬੈਠੇ ਆ, ਇਹਨਾਂ ਨੇ ਕੱਲੇ ਕੱਲੀ ਚੀਜ਼ ਦਾ ਹਿਸਾਬ ਪੁੱਛਣਾ ਵਾ। ਜੇ ਕਿਤੇ ਕੋਈ ਸਵਾਲਾਂ ਦੀ ਘੇਰੇ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਵਾ ਤੇ ਸਵਾਲ ਜਿਹੜੇ ਉਹ ਬਹੁਤ ਖੜੇ ਆ। ਪੰਜਾਬ ਜਵਾਬ ਜਵਾਬ ਮੰਗਦਾ ਵਾ। ਅਜੇ ਤਾਂ ਤੁਸੀਂ ਹਰੀਆਂ ਪੱਗਾਂ ਵਾਲੇ ਨੌਲਣ ਡੇ ਜੇ, ਅਜੇ ਉਹ ਉਹ ਜਿਹੜਾ ਤਿੰਨ ਕਰੋੜ ਸੱਤਰ ਲੱਖ ਦਾ ਕੁੱਟ ਕੇ ਨੁਕਸਾਨ ਕੀਤਾ ਵਾ, ਉਹ ਵੀ ਅਜੇ ਲੋਕਾਂ ਨੇ ਪੁੱਛਣਾ ਵਾ। ਸਿਰਫ ਅਜੇ ਆਪਣੇ ਭਰਾਵਾਂ ਨੂੰ ਬਚਾਉਣ ਲਈ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਆ। ਅਜੇ ਉਧਰੋਂ ਧਿਆਨ ਜਿਹੜਾ ਪਾਸੇ ਹਟਿਆ ਵਾ, ਕਿਉਂਕਿ ਤੁਹਾਡੇ ਜਿਹੜੇ ਪਾਣੀ ਵਾਲੇ ਬੰਬ ਉਹ ਸੱਚੀ ਮੁੱਚੀ ਇਸ ਟਾਈਮ ਤੇ ਪੰਜਾਬ ਨੂੰ ਨੇਸਤੋ ਨਬੂਦ ਕਰ ਰਹੇ ਆ। ਦੋ ਦੋ ਸੌ ਛਿਹੱਤਰ ਕਰੋੜ ਰੁਪਈਆ ਬੰਨਾਂ ਦੇ ਰੱਖ ਰਖਾਵ ਲਈ ਆਇਆ ਵਾ, ਉਹ ਕਿੱਥੇ ਖਰਚਾ ਕੀਤਾ, ਕਿਹੜੇ ਬੰਨ ਤੇ ਪੈਸੇ ਲਾਏ, ਕਿੱਥੇ ਮਿੱਟੀ ਪਈ, ਕਿੱਥੇ ਮਰੜਾ ਬੱਧਾ, ਕਿੱਥੇ ਸਪਰ ਬੱਧਾ, ਕਿੱਥੇ ਨੋਚ ਬੱਧੀ, ਇਹ ਸਾਰਾ ਕੁਝ ਹਿਸਾਬ ਕਿਤਾਬ ਹੋਣਾ ਵਾ। ਅੱਜ ਦਰਿਆ ਜਿਹੜੀ ਆ ਉਹ ਮਿੱਟੀ ਵਾਪਸ ਲੈ ਰਿਹਾ, ਰੇਤ ਵਾਪਸ ਲੈ ਰਿਹਾ ਵਾ। ਜਿੰਨੀ ਤੁਸਾਂ ਚੋਰਾਂ ਤੋਂ ਰੇਤਾ ਚੋਰੀ ਕਰਾਈ ਸੀ, ਉਹਦੇ ਨਾਲੋਂ ਕਈ ਗੁਣਾ ਵੱਧ ਪੂਰੇ ਪੰਜਾਬ ਚੋਂ ਇਕੱਠੀ ਕਰਕੇ ਨੌਜਵਾਨਾਂ ਨੇ, ਸੰਸਥਾਵਾਂ ਨੇ, ਲੋਕਾਂ ਨੇ ਦਰਿਆ ਨੂੰ ਵਾਪਸ ਕੀਤੀ ਆ। ਬੰਨਾਂ ਦੀ ਰੱਖ ਰਖਾਵ, ਬੰਨਾਂ ਨੂੰ ਬੰਨਣ ਨੂੰ ਮਜ਼ਬੂਤ ਕਰਨ ਦੇ ਰੂਪ ਦੇ ਵਿੱਚ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹਿਸਾਬ ਕਿਤਾਬ ਵੀ ਦਰਿਆ ਵੀ ਪੰਜਾਬ ਦੇ, ਰੋੜਦੇ ਵੀ ਪੰਜਾਬ ਨੂੰ, ਪਰ ਲੁਟੇਰੇ ਹੋਰ ਕਿਤੇ ਆਣ ਕੇ ਇਹਦੇ ਵਿੱਚੋਂ ਜਿਹੜੀ ਚਿੱਟੀ ਚਾਂਦੀ ਲੁੱਟਣ, ਇਹ ਮਨਜ਼ੂਰ ਨਹੀਂ। ਅਜੇ ਵੀ ਮੌਕਾ ਵਾ, ਜੇ ਕਿਤੇ ਪੰਜਾਬ ਦੇ ਸਾਰੇ ਦਰਿਆਵਾਂ ਨੂੰ ਨਹਿਰੀ ਰੂਪ ਦੇਣ ਵਾਲੇ ਪਾਸੇ ਆ ਜਾਓ ਤੇ ਇਹਦੇ ਤੇ ਕੋਈ ਘਾਟਾ ਤੁਹਾਨੂੰ ਨਹੀਂ ਪੈਣਾ। ਸਰਕਾਰ ਨੂੰ ਪੈਸੇ ਸਗੋਂ ਵਧਣਗੇ, ਕਿਉਂਕਿ ਜਿੱਥੋਂ ਪੁੱਟ ਪਟਾਈ ਕਰਕੇ ਇੱਕ ਕਿਲੋਮੀਟਰ ਜਾਂ ਡੇਢ ਕਿਲੋਮੀਟਰ ਚੌੜੇ ਕਰਨੇ ਆ, ਉੱਥੋਂ ਰੇਤਾ ਮਿੱਟੀ ਨਿਕਲਣੀ ਆ, ਜਿਹੜੀ ਰੇਤਾ ਮਿੱਟੀ ਦੀ ਕੀਮਤ ਆ ਇਸ ਟਾਈਮ ਤੇ। ਸੋ ਇਹਦੇ ਤੇ ਕੰਮ ਕਰੋ, ਪਖੰਡਬਾਜ਼ ਨਾਲ ਕੋਈ ਨਹੀਂ ਹੋਣਾ। ਤੇ ਭੈਣ ਇੰਦਰਜੀਤ ਕੌਰ ਮਾਨ ਮਾਨ ਤੁਸੀਂ ਵਿਧਾਇਕ ਬਣਾਏ ਹੋਏ ਜੇ ਲੋਕਾਂ ਦੇ, ਜਿਹੜੀ ਤੁਸੀਂ ਭਾਸ਼ਾ ਵਰਤੀ ਆ, ਇਹ ਭਾਸ਼ਾ ਦਾ ਲੋਕ ਜਵਾਬ ਦੇਣਗੇ। ਅਤਿ ਨਿੰਦਣਯੋਗ ਸ਼ਬਦ ਸੀ ਤੁਹਾਡੇ ਜੋ ਤੁਸੀਂ ਬੋਲੇ ਆ, ਬੜੀਆਂ Video ਵਾਇਰਲ ਹੋ ਰਹੀਆਂ ਵਾ। ਸੋ ਇੰਨੀ ਘਬਰਾਹਟ ਚ ਆ ਕੇ ਬਿਆਨ ਦੇਣੇ ਠੀਕ ਨਹੀਂ। ਲੋਕਾਂ ਦੇ ਨੁਮਾਇੰਦੇ ਜੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਜੀ, ਤੇ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣਾ, ਲੋਕਾਂ ਦੀਆਂ ਗੱਲਾਂ ਸੁਣਨੀਆਂ, ਇਹ ਫਰਜ਼ ਬਣਦਾ ਹੁੰਦਾ ਵਾ ਆਗੂਆਂ ਦਾ। ਆਗੂ ਕਿਤੇ ਵੱਡੀ ਗੱਡੀ ਦੇ ਵਿੱਚ ਬਹਿ ਕੇ ਜਾਂ ਵੱਡਾ ਮਤਲਬ ਤਾਮ ਝਾਮ ਨਾਲ ਲੈ ਕੇ, ਵੱਡੀ ਸਿਕਿਉਰਿਟੀ ਲੈ ਕੇ ਨਹੀਂ ਬਣਦਾ। ਵੱਡੱਪਣ ਜਿਹੜਾ ਵਾ ਉਹ ਵਿਖਾਇਆ ਜਾਂਦਾ ਵਾ ਲੋਕਾਂ ਦੀ ਗੱਲ ਸਹਿ ਕੇ। ਤੇ ਤੁਸੀਂ ਸਹਿਣ ਸ਼ਕਤੀ ਜਿਹੜੀ ਆ ਉਹ ਛੱਡੀ ਬੈਠੇ ਜੇ। ਇਸ ਟਾਈਮ ਤੇ ਜੋ ਕੁਝ ਵਾਪਰਿਆ ਵਾ, ਐਂ ਲੱਗਦਾ ਵਾ ਵੀ ਜਦੋਂ ਜਹਾਜ਼ ਡੁੱਬਣ ਲੱਗੇ ਚੂਹੇ ਪਹਿਲਾਂ ਭੱਜਦੇ ਆ, ਭੱਜ ਭਜੌੜ ਜਿਹੜੀ ਉਹ ਸ਼ੁਰੂ ਹੋ ਗਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕ ਫੇਰ ਇਹ ਸੰਕਟਮਈ ਸਮੇਂ ਚੋਂ ਉੱਠ ਕੇ ਆਪਣੇ ਆਪ ਨੂੰ ਫੇਰ ਸੰਭਾਲਣਗੇ, ਕਿਉਂਕਿ ਸੰਸਥਾਵਾਂ ਬਹੁਤ ਸੇਵਾਵਾਂ ਕਰ ਰਹੀਆਂ ਵਾ। ਹਰੇਕ ਵਰਗ ਦਾ ਨੌਜਵਾਨ ਔਰ ਕਈਆਂ ਨੇ ਆਪਣੇ, ਭਾਵੇਂ ਉਹ ਕੇਂਦਰ ਦੇ ਇੰਪਲਾਈ ਨੇ, ਭਾਵੇਂ ਉਹ ਸਟੇਟ ਦੇ ਇੰਪਲਾਈ ਨੇ, ਆਪਣੀਆਂ ਤਨਖਾਹਾਂ ਤੱਕ ਦਾਨ ਕਰਤੀਆਂ, ਆਪਣੇ ਬੱਚਿਆਂ ਦੀ ਪਾਕਟ ਮਨੀ ਤੱਕ ਕੱਟ ਲਾ ਦਿੱਤੇ ਆ, ਆਪਣੇ ਘਰ ਦੇ ਚੁੱਲ੍ਹੇ ਤੇ ਕੱਟ ਲਾ ਦਿੱਤੇ ਆ, ਕਿਉਂਕਿ ਪੰਜਾਬ।